ਇੱਕ ਦਿਨ ਹਾਫ਼ ਡੇ ਸੀ। ਛੁੱਟੀ ਹੋਣ ਵਾਲੀ ਹੀ ਸੀ। ਮੈਂ ਕਲਾਸ ਰੂਮ ਵਿੱਚ ਇਕੱਲਾ ਹੀ ਬੈਠਾ ਸੀ। ਉਹ ਕਲਾਸ ਰੂਮ ਅੰਦਰ ਆਈ ਤੇ ਮੇਰੇ ਵੱਲ ਵੇਖ ਕੇ ਬੋਲੀ, "ਤੂੰ ਇਕੱਲਾ ਹੀ ਬੈਠਾ ਏਂ, ਘਰ ਨਹੀਂ ਜਾਣਾ?" ਮੈਂ ਕਿਹਾ, "ਨਹੀਂ, ਬਾਕੀ ਤਾਂ ਚਲੇ ਗਏ, ਹੁਣ ਤੂੰ ਵੀ ਚਲਾ ਜਾ ਘਰ ਨੂੰ।" ਮੈਂ ਹੌਲੀ ਜਿਹੀ ਬੋਲਿਆ, "ਹਾਂ, ਜਾਣਾ ਹੀ ਪੈਣਾ।" ਉਸਨੇ ਵੀ ਆਪਣਾ ਬੈਗ ਚੁੱਕਿਆ ਤੇ ਕਲਾਸ ਰੂਮ ਦੇ ਦਰਵਾਜ਼ੇ ਤੱਕ ਗਈ। ਮੈਂ ਉਸ ਵੱਲ ਹੀ ਵੇਖ ਰਿਹਾ ਸੀ ਕਿ ਅਚਾਨਕ ਉਹ ਵਾਪਿਸ ਮੇਰੇ ਵੱਲ ਆਈ ਤੇ ਮੇਰੇ ਮੱਥੇ ਨੂੰ ਚੁੰਮ ਕੇ ਵਾਪਿਸ ਚਲੀ ਗਈ। ਪਰ ਕੁਝ ਮੂੰਹੋਂ ਨਾ ਬੋਲੀ ਤਾਂ ਮੈਂ ਕੁਝ ਕਹਿ ਸਕਿਆ। ਮੈਂ ਆਪਣਾ ਬੈਗ ਚੁੱਕਿਆ ਤੇ ਘਰ ਵੱਲ ਨੂੰ ਤੁਰ ਪਿਆ। ਮੈਂ ਮੁੜ-ਮੁੜ ਉਸ ਸੀਨ ਨੂੰ ਯਾਦ ਕਰ ਰਿਹਾ ਸੀ। ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ੀ ਨਾਲ ਚੱਲ ਰਹੀ ਸੀ। ਮੇਰੀਆਂ ਅੱਖਾਂ ਅੱਗੇ ਮੁੜ-ਮੁੜ ਉਹਦਾ ਚਿਹਰਾ ਹੀ ਨਜ਼ਰ ਆ ਰਿਹਾ ਸੀ। ਜੀਅ ਕਰਦਾ ਸੀ ਕਿ ਮੈਂ ਉਹਨੂੰ ਜੱਗ ਤੋਂ ਲੁਕਾ ਦਿਲ ਵਿੱਚ ਰੱਖ ਲਵਾਂ, ਜਿੱਥੇ ਮੇਰੇ ਸਿਵਾ ਹੋਰ ਕੋਈ ਨਾ ਵੇਖੇ, ਜਾਂ ਪਰਿੰਦਿਆਂ ਵਾਂਗ ਕਿਤੇ ਦੂਰ ਉੱਡ ਜਾਈਏ, ਜਿੱਥੇ ਸਾਡੇ ਦੋਹਾਂ ਸਿਵਾਏ ਕੋਈ ਹੋਰ ਨਾ ਹੋਵੇ। ਅਸੀਂ ਦੋਵੇਂ ਇੱਕ ਸਕੂਲ ਤੇ ਇੱਕ ਹੀ ਕਲਾਸ ਵਿੱਚ ਪੜ੍ਹਦੇ ਸੀ। ਉਹ ਮੇਰੇ ਨਾਲੋਂ ਵੱਧ ਹੁਸ਼ਿਆਰ ਤੇ ਵੱਧ ਸੋਹਣੀ ਵੀ ਸੀ, ਪਰ ਮੈਂ ਪੜ੍ਹਾਈ ਵਿੱਚ ਘੱਟ ਤੇ ਸ਼ੇਅਰ ਲਿਖਣ ਵਿੱਚ ਜ਼ਿਆਦਾ ਰੁਚੀ ਰੱਖਦਾ ਸੀ। ਉਸਨੇ ਮੂੰਹ ਕੁੜੀਆਂ ਵੱਲ ਤੇ ਗੱਲ ਮੈਨੂੰ ਆਖਣੀ, "ਅੱਜ-ਕੱਲ੍ਹ ਤਾਂ ਲੋਕੀਂ ਸਕੂਲ ਵਿੱਚ ਵੀ ਟੌਰ ਕੱਢ ਕੇ ਆਉਂਦੇ ਨੇ, ਪੜ੍ਹਾਈ ਆਉਂਦੀ ਨਹੀਂ, ਸ਼ੇਅਰ ਜਿੰਨੇ ਮਰਜ਼ੀ ਸੁਣ ਲਓ।" ਫਿਰ ਉਹਨੇ ਇੱਕ ਸ਼ੇਅਰ ਸੁਣਾਉਣਾ, ਫਿਰ ਨਾਲ ਦੀਆਂ ਸਹੇਲੀਆਂ ਨੂੰ ਆਖਣਾ ਕਿ ਉਹ ਮੈਨੂੰ ਸ਼ੇਅਰ ਸੁਣਾਉਣ ਲਈ ਕਹਿਣ। ਮੈਂ ਯਾਦ ਕੀਤੇ ਸਾਰੇ ਸ਼ੇਅਰ ਉਹਨਾਂ ਨੂੰ ਸੁਣਾਉਂਦਾ। ਉਸਨੇ ਰੋਜ਼ ਹੱਸ ਕੇ ਆਖਣਾ, "ਪੜ੍ਹਾਈ ਕਿੱਥੋਂ ਆਊ, ਦਿਮਾਗ ਤਾਂ ਸਾਰਾ ਸ਼ੇਅਰ 'ਚ ਲਾਇਆ ਹੋਇਆ।" ਤੇ ਖ਼ੁਦ ਵਾਹ-ਵਾਹ ਵੀ ਕਰਦੀ। ਛੁੱਟੀ ਵਾਲੇ ਦਿਨ ਮੈਂ ਸਾਰਾ ਟਾਈਮ ਉਹਨਾਂ ਦੇ ਪਿੰਡ ਵਿੱਚ ਹੀ ਗੁਜ਼ਾਰਦਾ। ਉਹਦੇ ਘਰ ਦੇ ਨੇੜੇ ਹੀ ਫਿਰਦਾ ਰਹਿੰਦਾ ਤਾਂ ਕਿ ਉਸਨੂੰ ਵੇਖ ਸਕਾਂ ਤੇ ਜਿਸ ਦਿਨ ਸਕੂਲ ਲੱਗਣਾ, ਛੁੱਟੀ ਹੁੰਦੇ ਹੀ ਉਹਦੇ ਪਿੰਡ ਵੱਲ ਨੂੰ ਤੁਰ ਜਾਣਾ। ਉਹ ਵੀ ਅਕਸਰ ਛੱਤ 'ਤੇ ਹੀ ਦਿਸਦੀ ਸੀ, ਜਿਵੇਂ ਮੇਰੀ ਹੀ ਉਡੀਕ ਹੋਵੇ। ਕਦੇ-ਕਦੇ ਤਾਂ ਮੈਂ ਐਤਵਾਰ ਨੂੰ ਵੀ ਸਵੇਰੇ ਉੱਠ ਕੇ ਨਹਾ ਲੈਂਦਾ, ਪਰ ਫੇਰ ਘਰਦੇ ਦੱਸਦੇ ਕਿ ਅੱਜ ਤਾਂ ਐਤਵਾਰ ਏ। ਜਦੋਂ ਕਦੇ ਕਿਸੇ ਦਿਨ ਮੀਂਹ ਪੈਣਾ, ਮੈਂ ਉਹਨਾਂ ਦੇ ਘਰ ਵੱਲ ਜਾਣਾ। ਮੈਨੂੰ ਪਤਾ ਹੁੰਦਾ ਸੀ ਕਿ ਸੜਕ ਵਾਲੇ ਪਾਸੇ ਉਹਨਾਂ ਦੇ ਘਰ ਦੀ ਇੱਕ ਖਿੜਕੀ ਏ ਤੇ ਇਹ ਵੀ ਪਤਾ ਹੁੰਦਾ ਸੀ ਕਿ ਉਸੇ ਕਮਰੇ ਵਿੱਚ ਹੋਏਗੀ। ਮੈਂ ਮੀਂਹ ਵਿੱਚ ਜਿੰਨੀ ਵਾਰ ਗਿਆ, ਓਨੀ ਵਾਰ ਉਹ ਮੈਨੂੰ ਖਿੜਕੀ ਕੋਲ ਮਿਲਦੀ, ਜਿਵੇਂ ਬੇਸਬਰੀ ਨਾਲ ਮੈਨੂੰ ਹੀ ਉਡੀਕਦੀ ਹੋਵੇ। ਜਦੋਂ ਤੱਕ ਮੀਂਹ ਚੱਲਦਾ, ਉਦੋਂ ਤੱਕ ਅਸੀਂ ਦੋਵੇਂ ਗੱਲਾਂ ਕਰਦੇ। ਲੋਕਾਂ ਦਾ ਪਤਾ ਨਹੀਂ, ਪਰ ਮੈਨੂੰ ਮੀਂਹ ਦਾ ਬੜਾ ਚਾਅ ਹੁੰਦਾ ਸੀ। ਮੈਨੂੰ ਗੱਲਾਂ ਕਰਨ ਦਾ ਮੌਕਾ ਮਿਲ ਜਾਂਦਾ ਸੀ। ਦਿਨ ਲੰਘਦੇ ਗਏ, ਉਸਨੂੰ ਵੇਖਣ ਦੀ ਆਦਤ ਵੀ ਵਧਦੀ ਜਾ ਰਹੀ ਸੀ। ਜਿਸ ਦਿਨ ਉਸਨੇ ਸਕੂਲ ਨਾ ਆਉਣਾ, ਮੈਂ ਵੀ ਨਹੀਂ ਜਾਣਾ। ਮੈਨੂੰ ਉਸਨੂੰ ਵੇਖਣਾ, ਉਸ ਨਾਲ ਗੱਲਾਂ ਕਰਨੀਆਂ ਪੜ੍ਹਾਈ ਨਾਲੋਂ ਕਿਤੇ ਵੱਧ ਵਧੀਆ ਲੱਗਦਾ ਸੀ। ਜੇ ਸੱਚ ਪੁੱਛੋ ਤਾਂ ਮੈਂ ਪੜ੍ਹਾਈ ਘੱਟ ਤੇ ਉਸਨੂੰ ਵੇਖਣ ਜ਼ਿਆਦਾ ਜਾਂਦਾ ਸੀ। ਇੱਕ ਦਿਨ ਉਸਨੇ ਮੇਰਾ ਸੱਜਾ ਹੱਥ ਫੜ ਲਿਆ ਤੇ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ। ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਚਿਰਾਂ ਤੋਂ ਮੰਗੀਆਂ ਦੁਆਵਾਂ ਅੱਜ ਮਕਬੂਲ ਹੋ ਗਈਆਂ ਹੋਣ। ਮੇਰਾ ਹੱਥ ਫੜ ਜਿਵੇਂ ਉਸਨੇ ਮੈਨੂੰ ਰੂਹ ਤੱਕ ਹਿਲਾ ਕੇ ਰੱਖ ਦਿੱਤਾ। ਦੁਪਹਿਰ ਦਾ ਸਮਾਂ ਵੀ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਬਸੰਤ ਰੁੱਤ ਆ ਗਈ ਹੋਵੇ। ਇੰਨੇ ਨੂੰ ਛੁੱਟੀ ਦੀ ਘੰਟੀ ਵੱਜ ਗਈ। ਸਾਰੇ ਆਪੋ-ਆਪਣੇ ਘਰਾਂ ਨੂੰ ਤੁਰ ਪਏ। ਖ਼ੈਰ, ਸਾਡੇ ਪਲੱਸ ਟੂ ਦੇ ਪੇਪਰ ਆ ਗਏ। ਅਸੀਂ ਸਾਰੇ ਇਕੱਠੇ ਜਾਂਦੇ ਤੇ ਪੇਪਰ ਤੋਂ ਬਾਅਦ ਸਾਰੇ ਇਕੱਠੇ ਸਮੋਸੇ ਖਾਂਦੇ। ਮੈਂ ਉਸਦੇ ਪੈਸੇ ਦੇਣਾ ਚਾਹੁੰਦਾ, ਪਰ ਉਹ ਹਰ ਵਾਰ ਮਨ੍ਹਾ ਕਰ ਦਿੰਦੀ। ਖ਼ੈਰ, ਅਸੀਂ ਸਾਰੇ ਪਾਸ ਹੋ ਗਏ। ਉਹ ਹੁਣ ਕਾਲਜ ਲੱਗ ਚੁੱਕੀ ਸੀ ਤੇ ਮੈਂ ਆਪਣੇ ਕੰਮ। ਮੈਂ ਸਵੇਰੇ ਹੀ ਘਰੋਂ ਨਿਕਲ ਜਾਂਦਾ ਤੇ ਸ਼ਾਮੀਂ ਵਾਪਿਸ ਆਉਂਦਾ। ਹੁਣ ਉਹ ਕਦੇ-ਕਦੇ ਹੀ ਦਿਸਦੀ ਸੀ ਜਾਂ ਕਦੇ ਛੁੱਟੀ ਵਾਲੇ ਦਿਨ। ਅੱਜ ਵੀ ਉਸਦੀ ਉਹੀ ਤੱਕਣੀ, ਉਹੀ ਮੁਸਕਾਨ, ਉਹ ਗੱਲ ਕਰਨ ਦਾ ਅੰਦਾਜ਼ ਪਹਿਲਾਂ ਵਾਲਾ ਹੀ ਸੀ।
ਜੋ ਕਿ ਮੈਨੂੰ ਬਹੁਤ ਵਧੀਆ ਲੱਗਦਾ ਸੀ, ਜਿਸ ਦਾ ਮੈਂ ਪਹਿਲੇ ਦਿਨ ਤੋਂ ਹੀ ਮੁਰੀਦ ਸੀ। ਇੱਕ ਦਿਨ ਪਿੰਡ ਦੇ ਮੁੰਡੇ ਨੇ ਮੈਨੂੰ ਦੱਸਿਆ ਕਿ ਉਸਦਾ ਕੁਝ ਕੁ ਦਿਨਾਂ ਨੂੰ ਵਿਆਹ ਏ। ਮੈਂ ਉਸਦੇ ਵਿਆਹ ਤੋਂ 4-5 ਦਿਨ ਪਹਿਲਾਂ ਤੇ 4-5 ਦਿਨ ਬਾਅਦ ਪਿੰਡ ਨਾ ਆਇਆ। ਜਦੋਂ ਮੈਂ ਪਿੰਡ ਆਇਆ, ਉਸਦੇ ਘਰ ਦੇ ਸਾਹਮਣੇ ਦੀ ਲੰਘਿਆ। ਮੈਨੂੰ ਆਪਣੀ ਕਿਸਮਤ ਤੇ ਪਿੰਡ ਦੋਵੇਂ ਹੀ ਖਾਲੀ-ਖਾਲੀ ਜਾਪ ਰਹੇ ਸੀ। ਉਸਨੂੰ ਵੇਖਿਆਂ ਹੁਣ ਕਾਫ਼ੀ ਸਮਾਂ ਬੀਤ ਚੁੱਕਾ ਸੀ। ਮੈਨੂੰ ਵੀ ਹੁਣ ਸਰਕਾਰੀ ਨੌਕਰੀ ਮਿਲ ਚੁੱਕੀ ਸੀ। ਮੇਰਾ ਵੀ ਹੁਣ ਵਿਆਹ ਹੋ ਚੁੱਕਾ ਸੀ। ਜੇ ਪਿਆਰ ਜਿਸਮਾਂ ਦਾ ਹੁੰਦਾ ਤਾਂ ਸ਼ਾਇਦ ਮੈਂ ਉਹਨੂੰ ਭੁੱਲ ਜਾਂਦਾ, ਪਰ ਪਿਆਰ ਤਾਂ ਰੂਹਾਂ ਦਾ ਸੀ, ਜੋ ਆਖ਼ਰੀ ਸਾਹ ਤੱਕ, ਆਖ਼ਰੀ ਪਲ ਤੱਕ ਮੇਰੇ ਦਿਲ ਵਿੱਚ ਤੇ ਮੇਰੀ ਰੂਹ ਵਿੱਚ ਹਮੇਸ਼ਾ ਆਬਾਦ ਰਹੂ।